ਕਰ ਲੈ ਲਾਲਾ ਜ਼ੋਰ ਜਿੰਨਾ ਲੱਗਦਾ, ਨਾ ਤਾਂ ਝੁਕਿਆ ਨਾ ਝੁਕਾਂਗੇ, ਨਾ ਦਬਿਆ ਨਾ ਦਬਾਂਗੇ, ਤੇ ਨਾ ਹੀ ਵਿਕਿਆ ਨਾ ਵਿਕਾਂਗੇ। ਪਤਾ ਉਹ ਮਾਰ ਸਕਦਾ।
ਬਾਈ, ਇਦਾਂ ਦੇ ਇਕੱਠ ਕਰਕੇ ਸਰਕਾਰ ਕਹਿੰਦੀ ਤੁਸੀਂ ਪੁਲਿਸ ਦਾ ਮਨੋਬਲ ਤੋੜ ਰਹੇ ਹੋ।
ਮਨੋਬਲ ਤਾਂ ਇਹਨਾਂ ਦਾ ਹੈ ਹੀ ਨਹੀਂ ਯਾਰ, ਕਿਹੜਾ ਮਨੋਬਲ ਹੈ ਇਹਨਾਂ ਦਾ? ਕੀ ਕਰਿਆ ਇਹਨਾਂ ਨੇ ਮੈਨੂੰ ਐਂ ਦੱਸ? ਡਰਾਮੇ ਕਰੇ ਨੇ। ਕੋਈ ਸਰਕਾਰ ਦਾ ਮਨੋਬਲ ਤੋੜਨ ਨੂੰ ਕੋਈ ਅਸੀਂ ਗੁੰਡੇ ਬਦਮਾਸ਼ ਨਹੀਂ ਆ। ਅਸੀਂ ਤਾਂ ਕਹਿੰਦੇ ਆ ਨਸ਼ਾ ਵਿਕਦਾ ਤੁਸੀਂ ਫੜੋ। ਕਿੰਨੇ ਬੰਦੇ ਖੜੇ ਨੇ ਕਿਸੇ ਇੱਕ ਤੋਂ ਕਹਾ ਦੇ ਜੇ ਇਹ ਸੱਚੇ ਹੋਏ। ਭਾਈ ਗੱਜ ਵੱਜ ਕੇ ਦੱਸੋ, ਤੁਹਾਡੇ ਪਿੰਡ ਨਸ਼ੇ ਵਿਕਦੇ ਆ ਕਿ ਨਹੀਂ ਵਿਕਦੇ? ਫੁੱਲ ਵਿਕਦੇ ਆ ਨਾ? ਕੋਈ ਮੇਰੀ ਨਾ ਮੰਨਿਓ, ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਓ।
ਨਸ਼ਾ ਹੈ ਨਹੀਂਗਾ।
ਆ ਲੈ, ਆ ਮੁੰਡਾ ਰਾਜਸਥਾਨ ਦਾ, ਆਕਾਸ਼ਦੀਪ ਧਾਲੀਵਾਲ, ਮੇਰੀ ਟੀਮ ਦਾ member, anti drug task force ਦਾ। ਰਾਜਸਥਾਨ 'ਚ ਇਹਦੇ ਮਗਰ ਲੱਖਾਂ ਲੋਕ ਲੱਗਦੇ ਨੇ, ਆਪਣੇ ਪੰਜਾਬ ਵਾਲੇ ਘੱਟ ਲੱਗਦੇ ਨੇ। ਜੇ ਇਹੀ ਪ੍ਰੋਗਰਾਮ ਰਾਜਸਥਾਨ 'ਚ ਹੁੰਦਾ ਉੱਥੇ ਵੀਹ ਹਜ਼ਾਰ ਦਾ ਇਕੱਠ ਹੋਣਾ ਸੀ। ਇਹਦੇ ਬਾਜ਼ਾਰ ਦੇ ਪੰਜ ਛੇ ਪਰਚੇ ਪਾਤੇ ਨਸ਼ੇ ਵਿਰੁੱਧ ਲੜਨ ਦੇ ਉੱਥੇ। ਮੈਂ ਸ਼ਰੇਆਮ ਬੋਲ ਕੇ ਕਹਿਣਾ, ਸਾਡੇ ਮਾਨਸਾ ਕਿਲੋ ਕਿਲੋ ਵਿਕਦਾ, ਫੜਨ ਆ ਕੇ ਮੈਨੂੰ ਪੁੱਛਣ ਦੱਸ ਕਿੱਥੇ ਵਿਕਦਾ, ਮੈਂ ਦੱਸੂ ਉਹ ਵੇਚਦਾ ਬੰਦਾ, ਫੜੋ। ਨਹੀਂ ਫੜਦੇ। ਕਿਤੇ ਵਿਕਦਾ ਇੱਥੇ ਨਾ ਮਰਜ਼ੀ ਕਿਉਂ ਨਾ ਮੰਗਾ ਦਿੰਦੇ, ਇੱਥੇ ਆ ਜਾਣਗੇ ਦੇਣ, ਮੈਨੂੰ ਦੇਣ ਆ ਜਾਣਗੇ ਵੀ ਤੂੰ ਕੀ ਢੋਲ ਲੱਗਦਾ ਕਹਿੰਦੇ ਨੇ ਅਗਲੇ। ਮੈਂ ਤਾਂ ਨਸ਼ੇ ਵਿਰੁੱਧ ਲੜ ਰਿਹਾ ਸੀ, ਸਾਰਾ ਗੱਲ ਛੱਡੋ, ਤੇ ਮੇਰੇ ਬਾਪ ਤੇ ਕਿਉਂ ਪਰਚੇ ਪਾਏ ਗਏ ਨੇ? ਸਾਡੇ ਘਰ ਦੀਆਂ ਬਾੜਾਂ ਟੱਪੇ ਚਾਲੀ ਬੰਦੇ, ਉਹਨਾਂ ਤੇ ਕਿਉਂ ਨਹੀਂ ਕੁਛ ਕਾਰਵਾਈ ਹੁੰਦੀ? ਰਾਜਜੀਤ ਸਿੰਘ ਕੌਣ ਸੀ? ਦਿਲਸ਼ੇਰ ਸਿੰਘ ਕੌਣ ਸੀ? ਜਗਦੀਸ਼ ਸਿੰਘ ਭੋਲਾ ਕੌਣ ਸੀ?
ਲੱਖਾਂ ਦੀ ਆਵਾਮ ਉੱਥੇ ਵਸਦੀ ਹੈ। ਪਿਛਲੇ ਇੱਕ ਮਹੀਨੇ ਦੀ ਜੇ ਰਿਪੋਰਟ ਸੈਕਸ਼ਨ ਆਪਾਂ ਚੈੱਕ ਕਰੀਏ ਤਾਂ ਉੱਨੀ ਸੌ ਸਮਥਿੰਗ ਮੌਤਾਂ ਉੱਥੇ ਹੋ ਚੁੱਕੀਆਂ ਇੱਕ ਮਹੀਨੇ ਦੇ ਵਿੱਚ। ਇਹ ਕੋਈ ਐਕਸੀਡੈਂਟਲ ਕੇਸ ਨਹੀਂ, ਇਹ ਕੋਈ ਪੰਜਾਬ ਨਹੀਂ, ਉਹ ਰਾਜਸਥਾਨ ਹੈ। ਤੁਸੀਂ ਇਹ ਸੋਚੋ, ਜਦੋਂ ਰਾਜਸਥਾਨ ਦੇ ਇਹ ਆંકੜੇ ਹੈ, ਇਹ ਪੰਜਾਬ ਦੀ ਟਾਰਗੇਟ ਜਵਾਨੀ ਜਿਹੜੀ ਕੀਤੀ ਜਾ ਰਹੀ ਹੈ, ਇੱਥੇ ਕੀ ਹਾਲਾਤ ਹੋਣਗੇ?
ਤੁਹਾਡੇ ਤੇ ਪਰਚੇ ਕਿਉਂ ਪਾਏ ਨੇ ਫਿਰ?
ਤਾਂ ਪ੍ਰਸ਼ਾਸਨ ਨੇ ਸਾਨੂੰ ਜਾਤੀਵਾਦ ਵਾਲਾ ਜਿਹੜਾ ਐਸਟੀ ਐਸਸੀ ਵਾਲੇ ਮੁਕੱਦਮੇ, ਹੋਰ ਝੂਠੇ ਮੁਕੱਦਮੇ, ਸਾਡੇ ਤੇ ਪਿਸਤੌਲ ਪਾਏ, ਇਹੋ ਜਿਹਾ ਤਸ਼ੱਦਦ ਢਾਇਆ।
ਐਮਐਲਏ ਹੈਗਾ, ਐਮਐਲਏ ਨੂੰ ਕੁਝ ਦਿਖਦਾ ਨਹੀਂ? ਇਹਦੇ ਘਰ ਕੋਲ ਦਿਖਦਾ ਨਹੀਂ ਕੁਝ? ਹਰ ਇੱਕ ਘਰ ਦੇ ਅੱਗੇ ਤੁਸੀਂ ਐ ਮੰਨ ਕੇ ਠੇਕੇ ਖੁੱਲ ਰਹੇ ਨੇਗੇ।
ਸਰਕਾਰ ਕਹਿੰਦੀ ਤੁਸੀਂ ਕਾਨੂੰਨ ਆਪਦੇ ਹੱਥ 'ਚ ਲੈ ਕੇ ਗਲਤ ਕਰਦੇ ਹੋ।
ਕੀ ਕਾਨੂੰਨ ਲੈ ਲਿਆ ਜੀ ਮੈਨੂੰ ਦੱਸੋ ਖਾਂ? ਮੈਂ ਕਿਹੜਾ ਕਿਸੇ ਦੇ ਗੋਲੀ ਮਾਰਤੀ? ਕਿਹੜਾ ਮੈਂ ਸਰਕਾਰ ਦੀ ਗੱਡੀ ਦਾ ਟਾਇਰ ਲਾ ਲਿਆ?
ਉੱਥੇ ਟਾਰਗੇਟ ਇਹ ਕੀਤਾ ਜਾਂਦਾ ਤੇ ਲੋਕਾਂ ਨੂੰ ਦੱਸਿਆ ਜਾਂਦਾ ਵੀ ਭਾਈ ਹਾਲਾਤ ਇੰਨੇ ਜ਼ਿਆਦਾ ਵਿਗੜ ਗਏ ਕਿ ਪੰਜਾਬ ਦਾ ਨਾਮ ਲੈ ਲਿਆ ਵੀ ਪੰਜਾਬ ਵਰਗੇ ਹਾਲਾਤ ਹੋ ਗਏ, ਵੀ ਪੰਜਾਬ ਇੰਨਾ ਪਹਿਲਾਂ ਹੀ ਬਦਨਾਮ ਕਰ ਰੱਖਿਆ ਨਸ਼ਿਆਂ ਦੇ ਵਿੱਚ, ਹੋਰ ਚੀਜ਼ਾਂ ਗੈਂਗਸਟਰਵਾਦ ਦੇ ਵਿੱਚ ਵੀ, ਜਿਹੜਾ ਰਾਜਸਥਾਨ ਦੇ ਵਿੱਚ ਹਨੂਮਾਨਗੜ੍ਹ ਤੇ ਗੰਗਾਨਗਰ ਨੂੰ ਵੀ ਉਹਦਾ ਅਹੁਦਾ ਦੇਣ ਲੱਗ ਗਏ।
ਤਪਾ ਦੀ ਅਨਾਜ ਮੰਡੀ ਦੇ ਵਿੱਚ ਪੁਲਿਸ ਜ਼ਬਰ ਦੇ ਖਿਲਾਫ ਵੱਡਾ ਇਕੱਠ ਰੱਖਿਆ ਗਿਆ। ਸੋ ਵੱਖ-ਵੱਖ ਸ਼ਖਸੀਅਤਾਂ ਪਹੁੰਚੀਆਂ ਨੇ। ਬਾਈ ਪਰਵਿੰਦਰ ਸਿੰਘ ਝੋਟਾ ਵੀ ਇੱਥੇ ਪਹੁੰਚਿਆ, ਗੱਲ ਕਰਦੇ ਹਾਂ। ਬਾਈ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਬਾਈ ਪੰਜਾਬ ਦੇ ਹਾਲਾਤਾਂ ਨੂੰ? ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ ਕਹਿ ਰਹੇ ਨੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਰਿਹਾ ਹੈ, ਪਰ ਹਾਲਾਤ ਕੀ ਨੇ, ਤੁਹਾਨੂੰ ਕੀ ਲੱਗ ਰਿਹਾ ਇਹ ਇਕੱਠ ਕੀਤੇ ਨੇ?
ਕਾਹਦਾ ਰੰਗਲਾ ਪੰਜਾਬ? ਸਾਰਾ ਸਿਸਟਮ ਦੁਖੀ ਹੈ, ਸਾਰਾ ਸਮਾਜ ਦੁਖੀ ਹੈ। ਝੂਠੇ ਐਨਕਾਊਂਟਰ ਹੋਣੇ ਰੋਜ਼, ਬੱਚੇ ਨਸ਼ਿਆਂ ਨਾਲ ਮਰ ਰਹੇ ਨੇ। ਅੱਜ ਮੈਂ ਸਵੇਰੇ ਫੋਟੋ ਪਾਈ ਹੈ, ਮੇਰੇ ਖਿਆਲ ਤਰਨ ਤਾਰਨ ਸਾਹਿਬ ਦੀ ਹੈ, ਉੱਥੇ ਤੇਰਾਂ ਚੌਦਾਂ ਸਾਲਾਂ ਦਾ ਬੱਚਾ ਟੀਕਾ ਲਾ ਕੇ ਮਰ ਗਿਆ। ਉੱਥੋਂ ਮਾਤਾ ਨਾਲ ਗੱਲ ਹੋਈ ਹੈ, ਕਹਿੰਦੀ ਸੋਲਾਂ ਮੌਤਾਂ ਮਰਦੀਆਂ। ਇੱਕ ਬੁੱਢਾ ਬਾਪ ਆਪਦੇ ਬੱਚੇ ਤੇ ਅਰਦਾਸ ਕਰ ਰਿਹਾ, ਪਿੰਡ ਦਾ ਸਰਪੰਚ ਹੋਣ ਦੇ ਬਾਵਜੂਦ, ਏਐਸਆਈ ਹੋਣ ਦੇ ਬਾਵਜੂਦ, ਪੁਲਿਸ ਮਹਿਕਮੇ 'ਚ ਹੋਣ ਦੇ ਬਾਵਜੂਦ ਸਾਢੇ ਤੇਰਾਂ ਚੌਦਾਂ ਮੌਤਾਂ ਇੱਕ ਮਹੀਨੇ 'ਚ ਹੋ ਗਈਆਂ। ਸੜਕਾਂ ਤੇ ਆਉਂਦੇ ਜਾਂਦੇ ਸਮਾਜ ਸੇਵੀਆਂ ਨੂੰ ਕੁੱਟਿਆ ਜਾ ਰਿਹਾ, ਇਹਨਾਂ ਨੂੰ ਅੱਸੀ ਅੱਸੀ ਹਜ਼ਾਰ ਵੋਟ ਪਈ ਹੈ। ਜੋ ਸੱਚ ਬੋਲਦਾ ਉਹਦੇ ਪਰਚੇ ਪਾਏ ਜਾਂਦੇ ਨੇ। ਅਸੀਂ ਨਸ਼ੇ ਖਿਲਾਫ ਲੜੇ, ਇਹ ਕਹਿੰਦੇ ਅਸੀਂ ਨਸ਼ੇ ਖਿਲਾਫ ਲੜਦੇ ਆਂ, ਡਰਾਮਾ ਕਰਦੇ ਨੇ। ਅਸੀਂ ਨਸ਼ੇ ਖਿਲਾਫ ਲੜੇ, ਸਾਡੇ ਮੇਰੇ ਤੇ ਪਰਚੇ ਦਾ ਪਾਏ ਪਾਏ, ਮੇਰੇ ਬਿਰਧ ਬਾਪ ਤੇ ਸੱਤਰ ਸਾਲ ਤੇ ਪਰਚੇ ਪਾਤੇ। ਕਰ ਲੈ ਲਾਲਾ ਜੋਰ ਜਿੰਨਾ ਲੱਗਦਾ, ਨਾ ਤਾਂ ਝੁਕਿਆ ਨਾ ਝੁਕਾਂਗੇ, ਨਾ ਦਬਿਆ ਨਾ ਦਬਾਂਗੇ, ਤੇ ਨਾ ਹੀ ਵਿਕਿਆ ਨਾ ਵਿਕਾਂਗੇ। ਬਸ ਉਹ ਮਾਰ ਸਕਦਾ ਨਹੀਂ, ਡੇਢ ਸਾਲਾਂ ਬਾਅਦ ਇਹਨਾਂ ਦੀ ਜ਼ਮਾਨਤਾਂ ਜ਼ਬਤ ਕਰਵਾਵਾਂਗੇ ਕਰਵਾਵਾਂਗੇ।
ਸਰਕਾਰ ਤਾਂ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ ਸਫਲ ਹੋ ਰਿਹਾ ਹੈ।
ਕਿੱਥੇ ਜੇ ਹੋ ਰੱਖਿਆ ਜੀ ਤੁਸੀਂ? ਮੈਂ ਤੁਸੀਂ ਕਿੱਥੇ ਹੋਇਆ ਦੱਸ? ਮੌਤਾਂ ਰੋਜ਼ ਤਾਂ ਹੋਈ ਜਾਂਦੀਆਂ ਬਾਈ ਯਾਰ, ਸਫਲ ਕਿਵੇਂ ਮੰਨੀਏ? ਦੱਸੋ ਕਿੰਨਾ ਲਾਣਾ ਇੱਥੋਂ ਦਬਾ ਦਿੰਦੇ ਆ। ਸਫਲ ਤਾਂ ਤਾਂ ਮੈਂ ਜੇ ਸਫਲ, ਅਸੀਂ ਸਾਡਾ ਕੰਮ ਕੀ ਹੈ? ਅਸੀਂ ਨਸ਼ੇ ਵਿਰੁੱਧ ਬੋਲਦੇ ਹਾਂ। ਜੇ ਇਹ ਨਸ਼ਾ ਬੰਦ ਕਰਾ ਦੇਣਗੇ ਅਸੀਂ ਕਹਿ ਦਾਂਗੇ ਧੰਨਵਾਦ, thank you. ਨਸ਼ਾ ਤਾਂ ਅਗਰੀ ਦਾ ਵਿਕੀ ਜਾਂਦਾ, ਲੋਕਾਂ ਨੇ ਤਾਂ ਘਰਾਂ ਫੈਕਟਰੀਆਂ ਲਾ ਰੱਖੀਆਂ। ਅੱਜ ਅੱਜ ਚਾਰ ਮੌਤਾਂ ਹੋਈਆਂ ਨੇ, ਚੌਦਾਂ ਸਾਲ ਦਾ ਬੱਚਾ ਮਰ ਰਿਹਾ। ਕੁੜੀਆਂ ਸ਼ਰੇਆਮ, ਤੁਸੀਂ ਰੋਜ਼ ਵੀਡੀਓ ਦੇਖਦੇ ਹੋ, ਸ਼ਰੇਆਮ ਕੁੜੀਆਂ ਵੇਚੀ ਜਾਂਦੀਆਂ, ਕੁੜੀਆਂ ਫੜੀਆਂ ਜਾ ਰਹੀਆਂ।
ਬਾਈ ਇਦਾਂ ਦੇ ਇਕੱਠ ਕਰਕੇ ਸਰਕਾਰ ਕਹਿੰਦੀ ਤੁਸੀਂ ਪੁਲਿਸ ਦਾ ਮਨੋਬਲ ਤੋੜ ਰਹੇ ਹੋ। ਜੋ ਦੋਸ਼ੀ ਨੇ, ਜਿਨ੍ਹਾਂ ਤੇ ਪੁਲਿਸ ਕਾਰਵਾਈ ਕਰਦੀ ਆ, ਬੜੀ ਸਖਤੀ ਦੇ ਨਾਲ ਲੜਦੀ ਆ, ਉਹਨਾਂ ਦਾ ਤੁਸੀਂ ਜਿਹੜਾ ਮਨੋਬਲ ਆ ਉਹ ਤੋੜਦੇ ਹੋ ਇਹ ਇਕੱਠ ਕਰਕੇ।
ਇਹ ਇਕੱਠ ਕਰਿਆ ਜੀ ਜ਼ੁਲਮ ਖਿਲਾਫ, ਕੋਈ ਸਰਕਾਰ ਦਾ ਮਨੋਬਲ ਤੋੜਨ ਨੂੰ ਕੋਈ ਅਸੀਂ ਗੁੰਡੇ ਬਦਮਾਸ਼ ਨਹੀਂ ਆ।
ਹੂੰ
ਅਸੀਂ ਤਾਂ ਕਹਿੰਦੇ ਆ ਨਸ਼ਾ ਵਿਕਦਾ ਤੁਸੀਂ ਫੜੋ, ਫੜ ਕੇ ਦਿਖਾਉਣ। ਮੈਂ ਕਹਿਣਾ ਸਾਡੇ ਮਾਨਸਾ ਚ ਇੱਕਰੀ ਦੇ ਵਿਕੀ ਜਾਂਦਾ। ਆਹ ਮੁੰਡਾ ਰਾਜਸਥਾਨ ਦਾ, ਆਕਾਸ਼ਦੀਪ ਧਾਲੀਵਾਲ, ਮੇਰੀ ਟੀਮ ਦਾ ਮੈਂਬਰ, ਐਂਟੀ ਡਰੱਗ ਟਾਸਕ force ਦਾ। ਰਾਜਸਥਾਨ 'ਚ ਇਹਦੇ ਮਗਰ ਲੱਖਾਂ ਲੋਕ ਲੱਗਦੇ ਨੇ, ਆਪਣੇ ਪੰਜਾਬ ਵਾਲੇ ਘੱਟ ਲੱਗਦੇ ਨੇ। ਜੇ ਇਹੀ ਪ੍ਰੋਗਰਾਮ ਰਾਜਸਥਾਨ 'ਚ ਹੁੰਦਾ ਉੱਥੇ ਵੀਹ ਹਜ਼ਾਰ ਦਾ ਇਕੱਠ ਹੋਣਾ ਸੀ। ਇਹਨੂੰ ਤੁਸੀਂ ਦੇਖਦੇ ਹੋਵੋਗੇ ਸ਼ਾਇਦ Instagram ਤੇ, ਇਹਦੇ ਮਗਰ ਡਾਰਾਂ ਹੀ ਡਾਰ ਚੱਲਦੀ ਹੈ। ਇਹਦੇ ਬਾਜ਼ਾਰ ਦੇ ਪੰਜ ਛੇ ਪਰਤੇ ਪਾ ਤੇ ਨਸ਼ੇ ਵਿਰੁੱਧ ਲੜਨ ਦੇ ਉੱਤੇ ਇਹ ਵਿੱਚ।
ਬਾਈ ਫਿਰ ਪੁਲਿਸ ਪ੍ਰਸ਼ਾਸਨ ਹੈਗੀ, ਸਰਕਾਰ ਹੈਗੀ, ਉਹ ਕੰਮ ਕਰੂਗੀ ਤੁਹਾਨੂੰ।
ਹਾਂ ਹਾਂ, ਤੁਹਾਡੀ ਗੱਲ ਵਿੱਚ ਰਹਿ ਗਈ। ਆ ਜਾ ਆ ਜਾ ਆ ਜਾ ਆ ਜਾ। ਹੁਣ ਮੈਂ ਤੁਹਾਨੂੰ ਪੁੱਛਦਾ ਕਿ ਨੈਂਸੀ ਦਾ ਘਰ ਵਾਲਾ ਨਰਿੰਦਰਦੀਪ ਵਿਕਟਮ ਸੀ, ਕਸੂਰਵਾਰ ਸੀ? ਜਾਂ ਜਿਹੜੇ ਆ ਜਵਾਕ ਚੱਕ ਕੇ ਮਾਰੇ ਨੇ ਇਹ ਕਸੂਰਵਾਰ ਸੀ? ਉਹਨਾਂ ਦੇ ਵੀਡੀਓ ਆਈਆਂ ਨੇ। ਕੀ ਘਰੋਂ ਲੈ ਜਾ ਕੇ ਚੱਕ ਕੇ ਮਾਰ ਦੇਣਾ? ਜਾਂ ਮੈਂ ਮੈਂ ਤਾਂ ਨਸ਼ੇ ਵਿਰੁੱਧ ਲੜ ਰਿਹਾ ਸੀ, ਸਾਰਾ ਗੱਲ ਛੱਡੋ, ਤੇ ਮੇਰੇ ਬਾਪ ਤੇ ਕਿਉਂ ਪਰਚੇ ਪਾਏ ਗਏ ਨੇ? ਮੇਰੇ ਬਾਪ ਨੇ ਕੋਈ ਕਾਨੂੰਨ ਭੰਗ ਕਰਿਆ? ਜਿਹੜੇ ਸਾਡੇ ਘਰ ਦੀਆਂ ਬਾੜਾਂ ਟੱਪੇ ਚਾਲੀ ਬੰਦੇ, ਉਹਨਾਂ ਤੇ ਕਿਉਂ ਨਹੀਂ ਕੁਛ ਕਾਰਵਾਈ ਹੁੰਦੀ? ਚਲੋ ਉਹ ਵੀ ਗੱਲ ਛੱਡੋ, ਰਾਜਜੀਤ ਸਿੰਘ ਕੌਣ ਸੀ? ਦਿਲਸ਼ੇਰ ਸਿੰਘ ਕੌਣ ਸੀ? ਜਗਦੀਸ਼ ਸਿੰਘ ਭੋਲਾ ਕੌਣ ਸੀ?
ਹੂੰ
ਜਾਂ ਜਿਹੜੇ ਹੋਰ ਨੇ, ਜਾਂ ਹੁਣ ਹੋਰ ਆ ਜਾਓ, ਇਹਨਾਂ ਦੇ ਲੀਡਰ ਵਿਜੇ ਸਿੰਗਲਾ,
ਹੂੰ
ਜਿਹੜੇ ਇੱਕ ਉਹ ਸੌ ਕਰੋੜ ਵਾਲਾ ਗੜਗੱਜ ਸੀ, ਕੌਣ ਸੌ ਗੜਗੱਜ ਜਿਹੜਾ ਆਪਣੇ ਉਹ ਨੇ ਸੌ ਕਰੋੜ ਵਾਲਾ ਕੌਣ ਹੈ ਜਿਹੜਾ ਸੌ ਕਰੋੜ ਚ ਅੰਦਰ ਗਿਆ ਸੀ? ਇੱਕ ਆ ਰਤਨਾ, ਇਹਨਾਂ ਤੇ ਕੀ ਕਾਰਵਾਈ ਹੋ ਗਈ? ਕਲੀਨ ਚਿੱਟਾ ਦੇਈ ਜਾਂਦੇ ਨੇ। ਉਦੋਂ ਕਿ ਐਕਸਕਿਊਜ਼ ਦੇਖ ਦਿੱਤਾ, ਕਹਿੰਦਾ ਆਵਾਜ਼ ਨਹੀਂ ਮੈਚ ਕਰਦੀ, ਵੀ ਤੂੰ ਹੀ ਸੁਣਨ ਵਾਲਾ, ਤੂੰ ਹੀ ਪਰਚਾ ਪਾਉਣ ਵਾਲਾ, ਉਦੋਂ ਤੂੰ ਹੀ ਵੀਡੀਓ ਪਾਉਣ ਵਾਲਾ ਵੀ ਮੈਚ ਨਹੀਂ ਮੈਚ ਕਰੂ। ਸੋ ਬਈ ਇਹ ਕੰਮ ਨਹੀਂ ਕਰ ਰਹੇ, ਜ਼ੁਲਮ ਹੋ ਰਿਹਾ, ਧੱਕੇਸ਼ਾਹੀ ਹੋ ਰਹੀ ਹੈ। ਪਹਿਲਾਂ ਸਾਡੇ ਜਵਾਕ ਛੰਮਾਂ 'ਚ ਨਹਿਰਾਂ ਦੀਆਂ ਪੁਲੀਆਂ ਤੇ ਸਫੈਦਿਆਂ ਤੇ ਚੱਕ ਕੇ ਮਾਰ ਦਿੰਦੇ ਸੀ ਘਰੋਂ। ਤੇਰੇ ਵਰਗਾ ਸਰਦਾਰ ਹੁੰਦਾ, ਮੇਰੇ ਵਰਗਾ ਸਰਦਾਰ ਹੁੰਦਾ, ਇਹੋ ਜਿਹੇ ਛੋਟੇ ਬੱਚੇ ਦੇ ਦਮਾਲਾ ਵਾਲਾ ਕੋਈ ਹੁਣ ਬੱਚਾ ਹੈ ਨਹੀਂ ਉਰੇ, ਕਿਹਨੂੰ ਦਿਖਾਵਾਂ ਹਨਾ, ਉਹ ਇਹਨੂੰ ਚੱਕ ਕੇ ਮਾਰ ਦਿੰਦੇ, ਮਾਰ ਦਿੰਦੇ ਨਾ।
ਹੂੰ
ਅੱਜ ਉਹੀ ਕੰਮ ਹੈ, ਝੂਠੇ ਐਨਕਾਊਂਟਰਾਂ ਨਾਲ ਮਾਰ ਦਿੰਦੇ ਨੇ ਜਿਹੜੇ ਬਚਦੇ ਨੇ।
ਬਾਈ।
ਇਹੋ ਜਿਹੇ ਜਵਾਕ ਮਾਰੇ ਨੇ। ਆ ਖੜਾ ਇੱਕ ਸਰਦਾਰ ਅਲੂਆਂ ਦੇਖਿਆ ਨਹੀਂ ਤਾਂ।
ਹੂੰ
ਹਾਂ,
ਸਰਕਾਰ ਕਹਿੰਦੀ ਤੁਸੀਂ ਕਾਨੂੰਨ ਆਪਦੇ ਹੱਥ 'ਚ ਲੈ ਕੇ ਗਲਤ ਕਰਦੇ ਹੋ।
ਕੀ ਕਾਨੂੰਨ ਲੈ ਲਿਆ ਜੀ ਮੈਨੂੰ ਦੱਸੋ ਖਾਂ। ਮੈਂ ਕਿਹੜਾ ਕਿਸੇ ਦੇ ਗੋਲੀ ਮਾਰਤੀ, ਕਿਹੜਾ ਮੈਂ ਸਰਕਾਰ ਦੀ ਗੱਡੀ ਦਾ ਟਾਇਰ ਲਾ ਲਿਆ? ਮੈਂ ਤਾਂ ਨਸ਼ਾ, ਇਹ ਵੀ ਨਸ਼ੇ ਵਿਰੁੱਧ ਬੋਲ ਰਹੇ, ਮੈਂ ਵੀ ਨਸ਼ੇ ਵਿਰੁੱਧ ਬੋਲ।
ਕੀ ਲੱਗਦਾ ਸਰਕਾਰ ਸਫਲ ਹੋਊਗੀ ਨਸ਼ਾ ਬੰਦ ਕਰਨ 'ਚ?
ਅਸੀਂ ਤਾਂ ਕਹਿੰਦੇ ਆ ਸਫਲ ਹੋਵੇ ਜੀ, ਬਟ ਸਫਲ ਹੋਊ ਕਿਵੇਂ? ਲੋਕਾਂ ਨੂੰ ਨਾਲ ਲੈ ਕੇ, ਲੋਕਾਂ ਤੇ ਜ਼ੁਲਮ ਕਰਕੇ ਨਹੀਂ। ਜੇ ਘਰ ਢਾਉਣੇ ਆ, ਵੱਡੇ ਸਮਗਲਰਾਂ ਦੇ ਢਾਉਣ, ਗਰੀਬਾਂ ਦੇ ਘਰ ਨਾ ਢਾਉਣ। ਹੁਣ ਪੰਚਾਇਤੀ ਥਾਂ ਢਾਹ ਕੇ ਕਹਿ ਦਿੰਦੇ ਨੇ ਵੀ ਅਸੀਂ ਕਾਰਵਾਈ ਕਰਤੀ, ਜਿਹੜੇ ਅਰਬਾਂ ਖਰਬਾਂ ਕਰੋੜਾਂ ਪਤੀ ਨੇ ਤਾਂ ਇਹਨਾਂ ਦੇ ਵਿੱਚ ਹੀ ਉਹਨਾਂ ਦੇ ਘਰ ਢਾਉਣ।
ਬਾਈ ਤੁਸੀਂ ਇਹਨਾਂ ਦੇ ਖਿਲਾਫ ਬੋਲੀ ਜਾਂਦੇ ਹੋ, ਜੇ ਇਹ ਕਾਰਵਾਈ ਕਰਦੇ ਵੀ ਨੇ, ਕਹਿੰਦੇ ਤੁਸੀਂ ਮਨੋਬਲ ਤੋੜ ਦਿੰਦੇ ਹੋ।
ਮਨੋਬਲ ਤਾਂ ਇਹਨਾਂ ਦਾ ਹੈ ਹੀ ਨਹੀਂ ਯਾਰ, ਕਿਹੜਾ ਮਨੋਬਲ ਹੈ ਇਹਨਾਂ ਦਾ? ਕੀ ਕਰਿਆ ਇਹਨਾਂ ਨੇ ਮੈਨੂੰ ਐਂ ਦੱਸ? ਡਰਾਮੇ ਕਰੇ ਨੇ। ਅੰਮ੍ਰਿਤਪਾਲ ਸਿੰਘ ਚੱਕ ਕੇ ਅੰਦਰ ਮਾਰਿਆ, ਮੇਰੇ ਤੇ ਸਤਾਰਾਂ ਅਠਾਰਾਂ ਪਰਚੇ ਪਾਤੇ। ਹੋਰ ਕਿੰਨੇ ਜਿਹੜੇ ਲੜਦੇ ਨੇ ਉਹਨਾਂ ਦੇ ਪਾਈ ਨੇ, ਰੋਜ਼ ਜ਼ੁਲਮ ਹੁੰਦਾ। ਕਿੰਨੇ ਬੰਦੇ ਖੜੇ ਨੇ ਕਿਸੇ ਇੱਕ ਤੋਂ ਕਹਾ ਦੇ ਜੇ ਇਹ ਸੱਚੇ ਹੋਏ। ਬਾਈ ਗੱਜ ਵੱਜ ਕੇ ਦੱਸੋ, ਤੁਹਾਡੇ ਪਿੰਡ ਨਸ਼ੇ ਵਿਕਦੇ ਆ ਕਿ ਨਹੀਂ ਵਿਕਦੇ? ਫੁੱਲ ਵਿਕਦੇ ਆ ਨਾ? ਕੋਈ ਮੇਰੀ ਨਾ ਮੰਨਿਓ, ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਓ। ਆ ਲੈ,
ਉਹ ਕਹਿੰਦੇ ਜੀ ਨੰਬਰ ਦਿੱਤਾ, ਉਹਨਾਂ ਦੀ ਆਇਡੈਂਟੀਟੀ ਗੁਪਤ ਰੱਖੀ ਜਾਊਗੀ, ਫੋਨ ਕਰੋ।
ਲੱਗਦੀ ਨਹੀਂ, ਲੱਗਦੀ ਨਹੀਂ। ਮੈਂ ਹਜ਼ਾਰ ਵਾਰ ਦੇਤਾ, ਲੱਗਦੀ ਨਹੀਂ। ਜੇ ਦਿੰਨੇ ਆ ਤਾਂ ਜਗਦੇ ਨਹੀਂ। ਮੈਂ ਸ਼ਰੇਆਮ ਬੋਲ ਕੇ ਕਹਿਣਾ, ਸਾਡੇ ਮਾਨਸਾ ਕਿਲੋ ਕਿਲੋ ਵਿਕਦਾ। ਫੜ ਨਾ ਕੇ ਮੈਨੂੰ ਪੁੱਛਣ ਦੱਸ ਕਿੱਥੇ ਵਿਕਦਾ, ਮੈਂ ਦੱਸੂ ਉਹ ਵੇਚਦਾ ਬੰਦਾ। ਫੜੋ, ਨਹੀਂ ਫੜਦੇ। ਤੂੰ ਕਹਿ ਦੇ, ਤੂੰ ਕਰਦੇ ਫੋਨ ਵੀ ਸਾਡੇ ਪਿੰਡ ਵਿਕਦਾ, ਕਿਹੜਾ ਪਿੰਡ ਆ ਤੇਰਾ ਹਨਾ? ਜਮਾਂ ਨਹੀਂ ਆਉਂਦੇ ਆ ਬਾਈਆਂ, ਸਾਰੇ ਕਿਤੇ ਵਿਕਦਾ। ਇੱਥੇ ਨਾ ਮਰਜ਼ੀ ਕਿਉਂ ਨਾ ਮੰਗਾ ਦਿੰਦੇ। ਇੱਥੇ ਆ ਜਾਣਗੇ ਦੇਣ, ਮੈਨੂੰ ਦੇਣ ਆ ਜਾਣਗੇ ਵੀ ਤੂੰ ਕੀ ਢੋਲ ਲੱਗਦਾ, ਕਹਿੰਦੇ ਨੇ ਅਗਲੇ। ਜੇਲਾਂ ਚੋਂ ਬੰਦੇ ਰੱਖ ਰੱਖੇ ਨੇ ਵਿਚਾਰੇ, ਉਹ ਰਾਹਾਂ ਤੋਂ ਭਟਕੇ ਹੋਏ ਨੇ। ਪੁੱਛ ਕੀ ਪੁੱਛ, ਹੁਣ ਮੈਂ ਥੱਕ ਗਿਆ।
ਹਾਂਜੀ, ਕੀ ਨਾਮ ਹੈ ਜੀ?
ਆਕਾਸ਼ਦੀਪ ਧਾਲੀਵਾਲ, ਰਾਜਸਥਾਨ ਪੀਲੀਬੰਗਾ ਤੋਂ।
ਆਕਾਸ਼ਦੀਪ ਜੀ, ਕਿਸ ਤਰ੍ਹਾਂ ਦੇ ਹਾਲਾਤ ਦੇਖ ਰਹੇ ਹੋ ਤੁਸੀਂ ਰਾਜਸਥਾਨ ਤੋਂ? ਰਾਜਸਥਾਨ 'ਚ ਵੀ ਇਦਾਂ ਦੇ ਹਾਲਾਤ ਨੇ, ਕੀ ਲੱਗ ਰਿਹਾ? ਪੰਜਾਬ ਦੇ ਹਾਲਾਤ ਤਾਂ ਹੁਣ ਪਰਵਿੰਦਰ ਬਾਈ ਨੇ ਦੱਸੇ ਹੀ ਹੈ।
ਬਈ ਅਸਲ 'ਚ ਦੇਖਿਆ ਜਾਵੇ ਤਾਂ ਹਨੂਮਾਨਗੜ੍ਹ ਗੰਗਾ ਨਗਰ ਇੱਕ ਪੰਜਾਬ ਦਾ ਹੀ ਪਾਰਟ ਆਪਾਂ ਕਹਿ ਸਕਦੇ ਹਾਂ, ਜਿੱਥੇ ਪੰਜਾਬੀਅਤ ਬਹੁਤ ਵੱਡੇ ਲੈਵਲ ਤੇ ਵਸੀ ਹੋਈ ਹੈ, ਤੇ ਉੱਥੇ ਟਾਰਗੇਟ ਇਹ ਕੀਤਾ ਜਾਂਦਾ ਤੇ ਲੋਕਾਂ ਨੂੰ ਦੱਸਿਆ ਜਾਂਦਾ ਵੀ ਭਾਈ ਹਾਲਾਤ ਇੰਨੇ ਜ਼ਿਆਦਾ ਵਿਗੜ ਗਏ ਕਿ ਪੰਜਾਬ ਦਾ ਨਾਮ ਲੈ ਲਿਆ, ਵੀ ਪੰਜਾਬ ਵਰਗੇ ਹਾਲਾਤ ਹੋ ਗਏ, ਵੀ ਪੰਜਾਬ ਇੰਨਾ ਪਹਿਲਾਂ ਹੀ ਬਦਨਾਮ ਕਰ ਰੱਖਿਆ ਨਸ਼ਿਆਂ ਦੇ ਵਿੱਚ, ਹੋਰ ਚੀਜ਼ਾਂ ਗੈਂਗਸਟਰਵਾਦ ਦੇ ਵਿੱਚ ਵੀ, ਜਿਹੜਾ ਰਾਜਸਥਾਨ ਦੇ ਵਿੱਚ ਹਨੂਮਾਨਗੜ੍ਹ ਤੇ ਗੰਗਾ ਨਗਰ ਨੂੰ ਵੀ ਉਹਦਾ ਅਹੁਦਾ ਦੇਣ ਲੱਗ ਗਏ। ਹਾਲਾਤ ਇੰਨੇ ਕੁ ਮਾੜੇ ਆ। ਮੈਂ ਤੁਹਾਡਾ ਇੱਕ ਅੰਕੜਾ ਦੱਸਣਾ ਚਾਹਣਾ, ਮੈਂ ਜਿੱਥੇ ਰਹਿ ਰਿਹਾ ਹਨੂਮਾਨਗੜ੍ਹ ਜ਼ਿਲ੍ਹੇ 'ਚ, ਉੱਥੇ ਪੰਜ ਵਿਧਾਨ ਸਭਾ, ਸੱਤ ਤਹਿਸੀਲਾਂ, ਉੱਨੀ ਸੌ ਸੱਤ ਛੋਟੇ-ਮੋਟੇ ਪੰਚਾਇਤੀ ਪਿੰਡ ਤੇ ਛੱਤੀ ਸੌ ਸਤਵੰਜਾ ਢਾਣੀਆਂ, ਲੱਖਾਂ ਦੀ ਆਵਾਮ ਉੱਥੇ ਵਸਦੀ ਹੈ। ਪਿਛਲੇ ਇੱਕ ਮਹੀਨੇ ਦੀ ਜੇ ਰਿਪੋਰਟ ਸੈਕਸ਼ਨ ਆਪਾਂ ਚੈੱਕ ਕਰੀਏ ਤਾਂ ਉੱਨੀ ਸੌ ਸਮਥਿੰਗ ਮੌਤਾਂ ਉੱਥੇ ਹੋ ਚੁੱਕੀਆਂ ਇੱਕ ਮਹੀਨੇ ਦੇ ਵਿੱਚ। ਇਹ ਕੋਈ ਐਕਸੀਡੈਂਟਲ ਕੇਸ ਨਹੀਂ, ਇਹ ਕੋਈ ਪੰਜਾਬ ਨਹੀਂ, ਉਹ ਰਾਜਸਥਾਨ ਹੈ। ਤੁਸੀਂ ਇਹ ਸੋਚੋ, ਜਦੋਂ ਰਾਜਸਥਾਨ ਦੇ ਇਹ ਆંકੜੇ ਹੈ, ਇਹ ਪੰਜਾਬ ਦੀ ਟਾਰਗੇਟ ਜਵਾਨੀ ਜਿਹੜੀ ਕੀਤੀ ਜਾ ਰਹੀ ਹੈ, ਇੱਥੇ ਕੀ ਹਾਲਾਤ ਹੋਣਗੇ? ਇਹ ਆંਕੜੇ ਹਮੇਸ਼ਾ ਲੁਕਾਉਂਦੇ ਆਏ ਆ ਤੇ ਲੁਕਾਉਂਦੇ ਰਹਿਣਗੇ, ਕਿਉਂਕਿ ਇਹਨਾਂ ਨੂੰ ਜਵਾਬ ਦੇਣਾ ਬਹੁਤ ਔਖਾ ਲੱਗਦਾ।
ਤੁਹਾਡੇ ਤੇ ਪਰਚੇ ਕਿਉਂ ਪਾਏ ਨੇ ਫਿਰ?
ਪਰਚੇ ਜੀ ਦੇਖੋ, ਹੁਣ ਜਦੋਂ ਅਸੀਂ ਹੱਕ ਸੱਚ ਦੀ ਆਵਾਜ਼ ਚੱਕਦੇ ਹਾਂ ਨਸ਼ਿਆਂ ਦੇ ਖਿਲਾਫ, ਅਸੀਂ ਜਦੋਂ ਬੋਲਣਾ ਲੱਗੇ ਬਾਈ ਝੋਟੇ ਨੂੰ ਦੇਖ ਕੇ, ਹਨਾ, ਇਹ ਸਾਡਾ ਤਾਂ ਮੈਂ ਆਈਡਲ ਮੰਨਦਾ ਬਾਈ ਨੂੰ, ਇਹਨੂੰ ਦੇਖ ਕੇ ਅਸੀਂ ਇੱਕ ਮੁਹਿੰਮ ਛੋਟੀ ਜੀ ਸ਼ੁਰੂ ਕੀਤੀ। ਅਸੀਂ ਸੱਠ ਤੋਂ ਪੈਂਹਠ ਬੱਚੇ ਆਏ ਨਹੀਂ ਵੀ ਅਸੀਂ ਨਸ਼ਿਆਂ ਦੇ ਖਿਲਾਫ ਇਕੱਲੇ ਬੋਲੀਏ ਤੇ ਉਹਨਾਂ ਨੂੰ ਜਿਹੜੇ ਵੇਚਦੇ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ। ਸਾਡਾ ਕੰਮ ਉਹ ਵੀ ਹੈ, ਜਿਹੜੇ ਵਿਚਾਰੇ ਦਲਦਲ 'ਚ ਫਸੇ ਹੋਏ ਆ ਉਹਨਾਂ ਨੂੰ ਅਸੀਂ ਸੱਠ ਪੈਂਹਠ ਬੱਚਿਆਂ ਨੂੰ ਕੱਢ ਕੇ ਵੀ ਲਿਆਏ। ਅਸੀਂ ਜਦੋਂ ਉਹਨਾਂ ਦੇ ਖਿਲਾਫ ਲੜੇ ਤਾਂ ਪ੍ਰਸ਼ਾਸਨ ਨੇ ਸਾਨੂੰ ਜਾਤੀਵਾਦ ਵਾਲਾ ਜਿਹੜਾ ਐਸ ਟੀ ਐਸ ਸੀ ਵਾਲੇ ਮੁਕੱਦਮੇ, ਹੋਰ ਝੂਠੇ ਮੁਕੱਦਮੇ, ਸਾਡੇ ਤੇ ਪਿਸਤੌਲ ਪਾਏ, ਇਹੋ ਜਿਹਾ ਤਸ਼ੱਦਦ ਢਾਇਆ। ਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗਾ ਵੀ ਜਿੱਥੋਂ ਇਹ ਗੈਂਗਸਟਰਵਾਦ ਪੈਦਾ ਹੁੰਦਾ, ਜੇਲ੍ਹਾਂ ਦੇ ਵਿੱਚ ਪ੍ਰਸ਼ਾਸਨ ਨੇ ਬਾਈ ਜੀ ਹੁੰਦੇ ਆ ਕੁਝ ਪੰਜ ਸੱਤ ਜੇਲ੍ਹਾਂ, ਇੱਕ ਜੇਲ੍ਹ ਦੇ ਵਿੱਚ ਪੰਜ ਸੱਤ ਬਾਈ ਜੀ ਹੁੰਦੇ ਆ, ਉਹਨਾਂ ਨੂੰ ਇਹ ਸੰਰਕਸ਼ਣ ਪ੍ਰਾਪਤ ਹੈ ਇਹਨਾਂ ਦਾ ਪ੍ਰਸ਼ਾਸਨ ਦਾ। ਉੱਥੋਂ ਬਾਈ ਜੀ ਛੋਟਾ ਮੋਟਾ ਕੰਮ ਕਰਾਉਂਦੇ ਆ। ਕੋਈ ਮੁੰਡਾ ਨੌਜਵਾਨ ਜਿਹੜਾ ਸੋਲਾਂ ਸਤਾਰਾਂ ਸਾਲਾਂ ਦਾ, ਅਠਾਰਾਂ ਸਾਲਾਂ ਦਾ, ਵੀਹ ਸਾਲਾਂ ਦਾ ਜਿਹੜਾ ਨੌਜਵਾਨ ਮੁੰਡਾ ਜੇਸੀ ਕਰ ਦਿੱਤਾ ਜਾਂਦਾ, ਜੇਲ੍ਹ ਦੇ ਵਿੱਚ ਜਾਂਦਾ ਜਦੋਂ ਉਹ ਤੋਂ ਸਫਾਈ ਕਰਾਈ ਜਾਂਦੀ ਹੈ, ਉਹ ਤੋਂ ਪੋਚੇ ਝਾੜੂ ਸਾਰਾ ਕੁਝ ਕਰਵਾਇਆ ਜਾਂਦਾ, ਉਹਨੂੰ ਗੰਦਾ ਖਾਣਾ ਦਿੱਤਾ ਜਾਂਦਾ ਹੈ। ਰਾਜਸਥਾਨ ਦੀ ਗੱਲ ਕਰ ਰਿਹਾ ਮੈਂ। ਉੱਥੋਂ ਇੱਕ ਬਾਈ ਜੀ ਕਹਿੰਦਾ ਵੀ ਇਹ ਮੁੰਡਾ ਯਾਰ ਸਾਡੇ ਇਲਾਕੇ ਦਾ, ਇਹ ਮੁੰਡਾ ਸਾਡਾ ਹੈ, ਇਹ ਤੋਂ ਇਹ ਕੰਮ ਨਹੀਂ ਕਰਾਉਣਾ। ਤੇ ਉਹ ਐ ਸੋਚਦਾ ਵੀ ਯਾਰ ਆਹ ਬਾਈ ਜੀ ਦੀ ਬੜੀ ਚੱਲਦੀ ਹੈ, ਜਿੱਥੇ ਜੇਲਰ ਦੀ ਨਹੀਂ ਚੱਲਦੀ ਉਹ ਸਾਡਾ ਬਾਈ ਜੀ ਕੰਮ ਕਰਵਾ ਰਿਹਾ। ਉਹ ਬਾਈ ਜੀ ਉਹਦੇ ਨੇੜੇ ਹੋਣ ਲੱਗ ਜਾਂਦਾ। ਉਹ ਮਾੜਾ ਮੋਟਾ ਮੁੰਡਾ ਨਸ਼ਾ ਕਰਦਾ, ਕੋਈ ਜਰਦਾ ਬੀੜੀ ਲੈਂਦਾ, ਹੌਲੀ ਹੌਲੀ ਉਹਨੂੰ ਗਾਂਜੇ ਤੇ ਸੈੱਟ ਕਰ ਦਿੱਤਾ ਜਾਂਦਾ। ਚਾਹ ਪੱਤੀ ਜਰਦੇ ਦੇ ਵਿੱਚ ਮਿਲਾ ਕੇ ਕਾਗਜ਼ਾਂ ਦੇ ਵਿੱਚ ਬੀੜੀ ਬਣਾ ਕੇ ਉਹਨੂੰ ਪਿਆਉਂਦੇ ਆ ਉੱਥੇ। ਇਹੋ ਜਿਹੇ ਗੰਦੇ ਨਸ਼ੇ ਜਦੋਂ ਉਹ ਸਿੱਖ ਜਾਂਦਾ ਤੇ ਉਹ ਬਾਈ ਜੀ ਸਾਰਾ ਕੁਝ ਹੀ ਮੰਨਣ ਲੱਗ ਜਾਂਦਾ।
ਛਿਪਕਲੀਆਂ ਮਾਰ ਕੇ ਖਵਾਉਂਦੇ ਛਿਪਕਲੀਆਂ।
ਉਦੋਂ ਬਾਅਦ ਉਦੋਂ ਬਾਅਦ ਬਾਈ ਜੀ ਜਦੋਂ ਉਹ ਜ਼ਮਾਨਤ ਹੁੰਦੀ ਹੈ ਤਾਂ ਬਾਈ ਜੀ ਨੇ ਜਿਵੇਂ ਜਿਵੇਂ ਫੋਨ ਤੇ ਕੰਮ ਕਹਿਣੇ ਉਸ ਮੁੰਡੇ ਨੇ ਉਵੇਂ ਉਵੇਂ ਕਰਨੇ ਆ। ਇੱਥੋਂ ਇੱਕ ਗੈਂਗਸਟਰਵਾਦ ਦਾ ਜੇਲ੍ਹਾਂ ਦੇ ਵਿੱਚੋਂ ਨਵਾਂ ਜਨਮ ਹੁੰਦਾ।
ਤੁਹਾਡੇ ਤੇ ਪਰਚੇ ਪੰਜਾਬ ਵਿੱਚ ਨੇ ਕਿ ਰਾਜਸਥਾਨ?
ਰਾਜਸਥਾਨ ਦੇ ਵਿੱਚ ਨੇ ਜੀ।
ਇਹ ਤੋਂ ਪੁੱਛ ਫੈਕਟਰੀ ਕੀ ਫੈਕਟਰੀ ਨਸ਼ੇ ਦੀ, ਇਹ ਦੱਸੋ ਤੁਹਾਨੂੰ ਇਹ ਵੀ ਬੰਦਾ
ਹਾਂਜੀ, ਕੀ
ਹਾਂਜੀ,
ਕਾ
ਨਾਮ ਆ ਜੀ?
ਭੁਪਿੰਦਰਪਾਲ ਸਿੰਘ ਜੀ, ਮਾਨਸਾ ਤੋਂ ਜੀ।
ਕਿੱਥੋਂ ਜੀ?
ਕਰ ਲਾ ਬਾਈ ਤੂੰ ਵੀ ਗੱਲ।
ਹਾਂਜੀ, ਕੀ ਲੱਗ ਰਿਹਾ ਤੁਸੀਂ ਦੱਸ ਰਹੇ ਹੋ, ਬਾਈ ਕਹਿ ਰਹੇ ਕਿੱਦਾਂ ਦੇ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਨੇ ਜੀ। ਅਸੀਂ ਰੋਜ਼ ਹੀ ਕਹੀ ਜਾਂਦੇ ਹੈਗੇ, ਸਰਕਾਰਾਂ ਸੁਣ ਨਹੀਂ ਰਹੀਆਂ ਹੈਗੀਆਂ। ਝੂਠੇ ਪਰਚੇ ਉਹਨਾਂ ਦੇ ਫਾਦਰ ਸਾਹਿਬ ਦੇ ਝੂਠੇ ਪਰਚੇ ਪਾਏ ਨੇ ਹੈਗੇ, ਠੀਕ ਹੈ ਨਾ। ਐਮਐਲਏ ਹੈਗਾ, ਐਮਐਲਏ ਨੂੰ ਕੁਝ ਦਿਖਦਾ ਨਹੀਂ, ਇਹਦੇ ਘਰ ਕੋਲ ਦਿਖਦਾ ਨਹੀਂ ਕੁਝ। ਹਰ ਇੱਕ ਘਰ ਦੇ ਅੱਗੇ ਤੁਸੀਂ ਐ ਮੰਨ ਕੇ ਠੇਕੇ ਖੁੱਲ ਰਹੇ ਨੇਗੇ। ਸਾਡੇ ਮਾਨਸਾ ਦੇ ਵਿੱਚ ਮੁਹੱਲਿਆਂ ਦੇ ਵਿੱਚ ਸ਼ਰਾਬ ਤਾਂ ਜਿਹੜੀ ਚੋਰੀ ਛਿਪੇ ਵਿਕਦੀ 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 ਸੀਗੀ, ਕਿ ਠੇਕੇ ਖੋਲੇ ਜਾ ਰਹੇ ਨੇਗੇ, ਨਸ਼ੇ ਨੂੰ ਪ੍ਰੋਵਾਈਡ ਕਰਾ ਰਹੇ ਆ ਹਰ ਇੱਕ ਬੰਦੇ ਨੂੰ।
ਪਰ ਬਾਈ ਸਰਕਾਰ ਦਾਅਵੇ ਕਰ ਰਹੀ ਹੈ ਕਿ ਪੰਜਾਬ ਨਸ਼ਾ ਮੁਕਤੀ ਵੱਲ ਵੱਧ ਰਿਹਾ ਹੈ, ਕੰਮ ਕਰ ਰਹੀ ਹੈ ਸਰਕਾਰ।
ਅਸੀਂ ਤਾਂ ਕਦੇ ਦੇਖਿਆ ਨਹੀਂ ਕਿੰਨੇ ਮੁੰਡੇ ਦੀ ਮੌਤ ਹੋ ਰਹੀ ਹੈਗੀ ਅੱਜ ਕੱਲ੍ਹ। ਡੇਲੀ ਇੱਕ ਦੋ ਮੁੰਡੇ ਮਰਦੇ ਹੀ ਮਰਦੇ ਨੇ। ਅੱਜ ਵੀ ਸਵੇਰੇ ਕਿੰਨੇ ਮੁਕਤਸਰ ਸਾਹਿਬ ਕਿੱਥੇ ਹੋਇਆ?
ਹੁਣ ਚਾਰ ਮਰੇ ਅੱਜ, ਕੱਲ ਵੀ ਤਿੰਨ ਚਾਰ ਮਰੇ ਜਨਾਂ ਦਾ।
ਚਾਰ। ਦੱਸੋ ਕਿੱਥੇ ਸਰਕਾਰ ਕੀ ਕਰ ਰਹੀ ਹੈਗੀ? ਕੁਛ ਨਹੀਂ। ਸਾਰੇ ਆਪਦੀ ਆਪਦੀ ਵਾਹਵਾਹੀ ਚ ਹੈਗੇ। ਹਰ ਇੱਕ ਸੋਚਦਾ ਵੀ ਮੈਂ ਲੀਡਰ ਹੈਗਾ, ਮੈਂ ਅੱਗੇ ਹੋ ਕੇ ਬੋਲਾਂ, ਬਸ ਇੰਨਾ ਕੁਛ ਹੀ ਭਾਲਦੇ ਆ, ਹੋਰ ਕੱਖ ਵੀ ਨਹੀਂ। ਨਸ਼ਾ ਕੋਈ ਨਹੀਂ ਰੋਕ ਰਿਹਾ ਹੈਗਾ। ਅਸੀਂ ਬਕਾਇਦਾ ਦੱਸੀ ਜਾਂਦੇ ਵੀ ਆਹ ਘਰ ਵੇਚਦਾ ਹੈਗਾ, ਕਰਦੀ ਨਹੀਂ ਹੈਗੇ ਕਾਰਵਾਈ।
ਫਿਰ ਕਾਰਵਾਈ ਨਹੀਂ ਕਰਦੇ ਉਹਨਾਂ ਤੇ ਕੋਈ?
ਦੱਸੋ ਕਿੱਥੇ ਕਾਰਵਾਈ ਕੀਤੀ ਹੈ?
ਦੁਕਾਨਾਂ ਵੇਚਦਾ, ਚਿੱਟਾ ਵੇਚਦਾ ਕਰੋ।
ਦੁਕਾਨਾਂ ਤੇ ਵਿਕੀ ਜਾਂਦਾ ਹੈ ਮੈਡੀਕਲ ਉਹਨਾਂ
ਲੋਕਾਂ ਨੇ ਦਿਹਾੜੀ ਕਰਦਿਆਂ ਨੇ ਪੰਜਾਹ ਵੀਹ ਵੀਹ ਲੱਖ ਦੀਆਂ ਗੱਡੀਆਂ ਛੇ ਮਹੀਨਿਆਂ ਚ ਲੈ ਲਈਆਂ। ਮੈਂ ਗਰੀਬ ਗੁਰਬਾ ਨਹੀਂ ਕਹਿੰਦਾ, ਆਮ ਵਿਚਾਰਾ ਖਾਣ ਪੀਣ ਵਾਲੇ।
ਆਰੋਵੈਦਿਕ ਦੇ ਆਰੋਵੈਦਿਕ ਦੇ ਲਾਇਸੈਂਸ ਲੈ ਕੇ ਉਹ ਨਸ਼ਾ ਵੇਚ ਰਹੇ ਨੇ, ਸਾਡੇ ਮਾਨਸਾ ਦੇ ਵਿੱਚ ਵੇਚ ਰਹੇ, ਮੈਡੀ ਮੈਡੀਕਲ ਨਸ਼ਾ ਵੇਚ ਰਹੇ ਨੇ ਉਹ, ਜਿਨ੍ਹਾਂ ਦੇ ਕਿ ਇੱਕ ਲਾਇਸੈਂਸ ਦੇ ਉੱਤੇ ਚਾਰ ਚਾਰ ਦੁਕਾਨਾਂ ਖੋਲ ਰੱਖੇ ਜਿਨ੍ਹਾਂ ਨੇ।
ਮੈਡੀਕਲ ਮੈਡੀਕਲ
ਮਾ ਹਾਂ ਹਾਂ ਮਾਨਸਾ ਦੇ ਤੁਸੀਂ ਸਬਜ਼ੀ ਮੰਡੀ ਦੇ ਵਿੱਚ ਲਾ ਲਓ, ਲੱਲੂਆਣਾ ਰੋਡ ਤੇ ਲਾ ਲਓ, ਠੀਕ ਹੈ ਜੀ, ਵਾਟਰ ਬਾਕਸ ਰੋਡ ਤੇ ਲਾ ਲਓ ਤੇ ਕੇ ਐਸ ਸਵੀਟਸ ਕੋਲ ਲਾ ਲਓ, ਸਾਰੇ ਕਿਤੇ ਵਿਕਦਾ, ਬੱਸ ਸਟੈਂਡ ਤੇ ਵਿਕਦਾ ਹੈ।
ਦਸ ਲੱਖ ਵੀਹ ਲੱਖ ਦਾ ਨਸ਼ਾ ਇਹ ਵੇਲੇ ਨੂੰ ਵਿਕ ਜਾਂਦਾ। ਕੱਲਾ ਮਾਨਸਾ ਨਹੀਂ ਇਹ, ਸਾਰਾ ਪੰਜਾਬ, ਮਾਨਸਾ, ਸੰਗਰੂਰ, ਬਰਨਾਲਾ, ਬੱਸ ਅੱਡਾ ਸਾਰੇ ਜਾਂਦੇ, ਪਤਾ ਹੈ ਬੰਦਿਆਂ ਨੂੰ। ਬੱਸ ਅੱਡੇ ਦੇ ਪਿੱਛੇ ਭਾਗ ਜੋ ਸੈਂਸੀ ਮਹੱਲੇ 'ਚ ਹਨਾ, ਜਿੰਨਾ ਮਰਜ਼ੀ ਲੈ ਲਓ, ਜਿੰਨਾ ਮਰਜ਼ੀ ਚਾਹੇ ਗੱਡੀ ਭਰ ਲਓ ਨਸ਼ੇ ਦੀ, ਐ ਫੜ ਫੜ ਕੇ ਲੈ ਜਾਣਗੇ ਅੰਦਰ ਨੂੰ, ਠੀਕ ਹੈ। ਜਿਹੜੀਆਂ ਕੋਠੀਆਂ ਪਾਲੀਆਂ ਦੂਜੇ ਲੋਕਲ ਵਾਲੇ ਆ ਤਪੇ, ਜਿੰਨਾ ਮਰਜ਼ੀ ਲੈ ਲਓ ਹਨਾ। ਹਾਂ, ਨਿਕਲ ਜਾਓ ਹਾਂ ਰਾਮਪੁਰ ਵਾਲੀ ਸਾਈਡ, ਜਿੰਨਾ ਮਰਜ਼ੀ ਗੱਡੀਆਂ ਭਰ ਲਓ, ਕਿਤੇ ਮਰਜ਼ੀ ਤੁਹਾਡੇ ਸ਼ਹਿਰ ਚੋਂ ਭਰ ਲਓ। ਉਹ ਇੱਕ ਬੀਬੀ ਆ ਪੰਜ ਮਿੰਟਾਂ ਵਾਲੀ ਐਮਐਸਪੀ, ਉਹ ਪਰਸੋਂ ਕਹੀ ਆ ਮੈਂ ਪੰਜਾਹ ਪਰਸੈਂਟ ਨਸ਼ਾ ਮੁਕਾਤਾ। ਮੇਰੇ ਕੰਨ ਵੀ ਹੱਸੇ ਤੇ ਦਿਮਾਗ ਵੀ ਹੱਸਿਆ, ਦਿਲ ਰੋਇਆ ਵੀ ਯਾਰ ਇਹੋ ਜਿਹੇ ਲੀਡਰ ਚੁਣ ਲੈਂਦੇ ਅਸੀਂ। ਪੰਜਾਹ ਪਰਸੈਂਟ ਨਸ਼ਾ ਮੁਕਾਤਾ ਕਹਿੰਦੀ ਖੱਡ ਚੋਂ।
ਤੁਸੀਂ ਬਾਈ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਬਹੁਤ ਬੋਲਦੇ ਹੋ, ਤੁਹਾਡੇ ਬਜ਼ੁਰਗ ਵੀ ਬੋਲਦੇ ਨੇ, ਤਾਂ ਹੀ ਤਾਂ ਨਹੀਂ ਤੁਹਾਡੇ ਤੇ ਪਰਚੇ ਪਈ ਜਾ ਰਹੇ।
ਤੇ ਭਾਈ ਜਾਣ ਦੇ ਮਾਰਦੇ ਨੇ ਸਾਨੂੰ, ਅਸੀਂ ਕੀ ਡਰਦੇ ਹਾਂ? ਅਸੀਂ ਕੀ ਕੋਈ ਉਹਨਾਂ ਤੋਂ ਕੰਮ ਲੈਣਾ? ਸਾਨੂੰ ਕੋਈ ਮਤਲਬ ਹੀ ਨਹੀਂ। ਅਸੀਂ ਕੰਮ ਅਸੀਂ ਗੁਰੂ ਦੇ ਦਿੱਤੀਆਂ ਖਾਣ ਵਾਲੇ ਆ, ਮਿਹਨਤ ਕਰਨ ਵਾਲੇ ਆ, ਸਾਡਾ ਕੋਈ ਕੰਮ ਹੀ ਨਹੀਂ ਹੈਗਾ ਥਾਣੇ 'ਚ ਹੋਊਗਾ। ਮੈਂ ਕਿਹੜਾ ਕਿਸੇ ਨੂੰ ਕਹਿਣਾ ਵੀ ਛੱਡ ਦੇ। ਆਪਾਂ ਤਾਂ ਕਿ ਜਿਵੇਂ ਹੁਣ ਬਾਹਲੇ ਲੋਕ ਹੁੰਦੇ ਨੇ ਲੀਡਰ ਟਾਈਪ, ਉਹਨਾਂ ਨੂੰ ਫੋਨ ਆਉਂਦੇ ਨੇ, ਬਾਈ ਮੇਰੀ ਲੜਾਈ ਹੋ ਗਈ ਥਾਣੇ 'ਚ ਫੋਨ ਕਰਦੇ। ਨਾ ਜੀ, ਆਪਣੇ ਹੱਥ ਖੜੇ, ਨਾ ਆਪਾਂ ਜ਼ਮੀਨ ਦੇ ਰੌਲੇ 'ਚ, ਨਾ ਆਪਾਂ ਵੱਟ ਦੇ ਰੌਲੇ 'ਚ, ਨਾ ਆਪਾਂ ਪੈਸੇ ਦੇ ਮੋੜ ਮੜਾਈਏ 'ਚ, ਜਾਂ ਆਪਾਂ ਤਾਂ ਕਿਤੇ ਜਾਂਦੀ ਨਹੀਂ, ਘਰੇ ਬੈਠੇ ਆ। ਕਿਉਂ ਜੇ ਇਹਨਾਂ ਨੂੰ ਕਹਾਂਗੇ ਇਹ ਕੰਮ ਕਰ ਦੇਣਗੇ ਭੱਜ ਕੇ, ਫੇਰ ਇਹ ਵੀ ਕਹਿਣਗੇ ਵੀ ਚੁੱਪ ਕਰ ਜਾ ਬਾਈ, ਉਹ ਤੇਰਾ ਅਸੀਂ ਕੰਮ ਕਰਿਆ।
ਤੁਸੀਂ ਸਟੇਜ ਤੇ ਬੋਲ ਕੇ ਆਏ ਹੋ ਖਾਕੀ ਦੇ ਬਾਰੇ, ਤੇ ਬਹੁਤ ਸਾਰੇ ਇਮਾਨਦਾਰ ਵੀ ਅਫਸਰ ਹੈਗੇ ਨੇ ਜਿਹੜੇ ਬੈਠੇ ਨੇ ਇਦਾਂ ਦੇ, ਉਹਨਾਂ ਦੇ ਮਨਾਂ ਨੂੰ ਵੀ ਠੇਸ ਪਹੁੰਚੀ ਹੋਊ।
ਹਾਂ, ਸ਼ਾਇਦ ਇੱਕ ਦੋ ਇੱਕ ਦੋ ਇੱਕ ਦੋ ਪਰਸੈਂਟ ਉਹ ਨਹੀਂ, ਉਹ ਸੱਚ ਮੈਨੂੰ ਹੁਣ ਕਰ ਦਿੰਦੇ ਇਮਾਨਦਾਰ ਨੇ, ਬਟ ਉਹ ਰਿਟਾਇਰਮੈਂਟ ਤੋਂ ਬਾਅਦ ਬੋਲਦੇ ਨੇ, ਪਹਿਲਾਂ ਨਹੀਂ ਬੋਲਦੇ। ਰਿਟਾਇਰਮੈਂਟ ਤੋਂ ਬਾਅਦ ਉਹ ਆ ਕੇ ਬੋਲਣ ਲੱਗ ਜਾਂਦੇ, ਪਹਿਲਾਂ ਕਦੋਂ ਨਹੀਂ ਬੋਲਦੇ ਉਹ, ਜਦੋਂ ਪੁਲਿਸ ਲਾਈਨ ਚ ਹੁੰਦੇ ਨੇ, ਕੰਮ ਨਹੀਂ ਕਰਦੇ। ਵਾਹਿਗੁਰੂ ਜੀ ਖਾਲਸਾ।
ਕਿਉਂ ਨਹੀਂ ਬੋਲਦੇ, ਡਰ ਕੀ ਹੈ?
ਡਰ ਨੌਕਰੀ ਦਾ ਵੀ ਸੱਠ ਹਜ਼ਾਰ ਨਾ ਵਗ ਜੇ ਕਿਤੇ।
ਅੱਜ ਅੱਜ ਕੱਲ ਤੁਸੀਂ ਕੋਈ ਵੀ ਅਫਸਰ ਦੇਖ ਲਿਓ, ਤੁਸੀਂ ਜਾਓਗੇ ਤੁਹਾਡੇ ਰੇਡ ਹੋਊਗੀ, ਪੰਜਾਬ ਦਾ ਅਫਸਰ ਨਹੀਂ ਹੋਊਗਾ, ਸਾਰੇ ਬਾਹਰਲੇ ਬਿਠਾਏ ਨੇ, ਕੋਈ ਡੀਆਈ ਜਾਂ ਕੋਈ ਐਸਐਸਪੀ, ਸਾਰੇ ਬਾਹਰਲੇ ਲੱਗੇ ਹੋਏ ਨੇ, ਕਦੋਂ ਵੀ ਦੇਖੋ ਤੁਸੀਂ।
ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਪਰਵਿੰਦਰ ਝੋਟਾ, ਜਿਨ੍ਹਾਂ ਨੇ ਵੱਡੇ ਸਵਾਲ ਨੇ ਜਿਹੜੇ ਉਹ ਪ੍ਰਸ਼ਾਸਨ ਤੇ ਚੁੱਕੇ ਨੇ। ਫਿਲਹਾਲ ਹੋਰ ਵੱਖ-ਵੱਖ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਉਹ ਕੀ ਕਹਿੰਦੀਆਂ ਨੇ ਉਹਨਾਂ ਨੂੰ ਵੀ ਸੁਣਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।